ਆ ਹੁਣ ਖਬਰ ਦਾ ਰੋਕ ਕੱ ਲੈਨੇ ਅੰਮ੍ਰਿਤਸਰ ਦੇ ਵਿੱਚ ਜਿੱਥੇ ਸ਼ਹਾਟਾ ਥਾਣਾ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਇੱਕ ਮਾਮਲਾ ਦਰਜ ਸੀ ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਇੱਕ ਕਾਰਵਾਈ ਵਢੀ ਗਈ ਤਾਂ ਅੰਮ੍ਰਿਤਸਰ ਕਮਿਸ਼ਨਰਡ ਪੁਲਿਸ ਨੂੰ ਸਵੇਲੇ ਵੱਡੀ ਸਫਲਤਾ ਹਾਸਲ ਹੋਈ ਇੱਕ ਰਾਜੀ ਕੀ ਇੱਕ ਪੁਲਿਸ ਕਾਂਸਟੇਬਲ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਹਨਾਂ ਦੇ ਕੋਲੋਂ 46.99 ਲੱਖ ਰੁਪਏ ਦਾ ਹਵਾਲਾ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ ਤੇ ਕੀ ਕੋ ਜਾਣਕਾਰੀ ਮਿਲੇ ਨੇ ਆਉਣ ਲੈਣ ਦੀ ਕੋਸ਼ਿਸ਼ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਸਿਮਰਪ੍ਰੀਤ ਰਿਪੋਰਟ ਅੰਮ੍ਰਿਤਸਰ। ਦਰੱਖਸ਼ਾਉਨਾਂ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ। ਜੇਪਾ ਪਹਿਲੀ ਜਨਵਰੀ ਤੋਂ ਹੁਣ ਤੱਕ ਦੇਖਿਏ 69. ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਆ। ਤਕਰੀਬਨ 70 ਦੇ ਨੇੜੇ ਹੋ ਗਈ 70 ਕਿਲੋ ਦੇ ਨੇੜੇ ਤਾਂ ਉਹਦੇ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਇਹ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ ਇਹ ਰੀਡ ਦੀ ਹੱਡੀ ਹੈ ਬੈਟਮੂਨ ਹੈ ਜੁਜੇ ਕਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੇਚਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ ਸੋ ਇਹਦੇ ਤੇ ਅਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46 ਲੱਖ 91 ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ ਜੋ ਮੁੱਢਲੀ ਪੁਛਗਤ ਦੇ ਵਿੱਚ 1 ਕਿਲੋ ਰਿਕਵਰ ਹੋਈ ਸੀ 68 ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਵਿੱਚ ਜਿਹੜਾ ਬੰਦਾ ਫਰਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਜੀ ਰੈਸ਼ ਹੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਸਿਆਣੀ ਸਨ ਅਫਦਲ ਬਾਦ ਸਿਆਣੀ ਜਗਤ ਕੌਲੀ ਭਵਾਨੀ ਹਰਿਆਣਾ ਇਹਨੂੰ ਰੈਸ਼ ਕੀਤਾ ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ ਕਰਤਾਨਜੀਤ ਐਲੀਸ ਰਾਜਨ ਅਰੈਸਟ ਹੋਇਆ ਫਤਿਹਗੜ ਚੁਨੀਆ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਹਾਵਾ ਮਹਾਵਾ ਪਿੰਡ ਹੈ ਅੰਮ੍ਰਿਤਸਰ ਰੂਰ ਦਾ ਫਿਰ ਉਹ ਲੇਟਾ ਸਰਮੀਤ ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਹੈ ਕਿ ਯੂਐਸ ਬੇਸਡ ਬਟਰ ਨੋਟਰੀਅਲ ਸਮਗਲਰ ਨੇ ਇੱਕ ਤਾਂ ਜੋਗਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾ ਦੋਨੋਂ ਅੰਮ੍ਰਿਤਸਰ ਰੂਲ ਤੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਰ ਨੈਟ ਹੋ ਕੇ ਰੂਟ ਤੇ ਜਾਂਦਾ ਸੀ ਪਾਕਿਸਤਾਨ ਚ ਔਰ ਇਹ ਜਿਹੜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਆ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪ੍ਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ ਉਹ ਉਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰਗ ਮੰ ਹਵਾਲਾ ਮੰੀ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ ਸੋ ਕਾਫੀ ਆਰਗੇਨਾਈਜ਼ ਵੇਜੇ ਕੰਮ ਕਰਦੇ ਰਹੇ ਔਰ ਵਾਇਆ ਦੁਬਈ 온 ਟੂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋ ਇੰਟੈਲੀਜੈਂਸੀ ਆ ਉਹਦੇ ਥਰੂ ਸੋ ਮੈਂ ਸਮਝਦਾ ਕਿ ਬਹੁਤ ਛੋਟਾ ਕੰਮ ਇਹ ਹੋਇਆ ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਦੂ ਸਾਹਿਬ ਜਿਹੜਾ ਸੰਦੂ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਗੰਦਰ ਏਸੀਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰੀਕਵਾਰ ਦੁਆਰਾ ਬਹੁਤ ਅੱਛਾ ਕੰਮ ਕੀਤਾ ਹੈ। ਤੇ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ। ਥੈਂਕ ਯੂ ਜੀ। ਅਕਸਰ ਕੀ ਪੈਸਾ ਡਰਗ ਦਾ ਹੈ ਕਿ ਸਿੱਧਾ ਹੈ ਜਾਂ ਕਿ ਸਿੱਧੇ ਪੈਸੇ ਨੇ ਲੈ ਲੇ ਕੀ ਹਵਾਲਾदाई ਹੈ। ਡਰਗ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨੇ ਇਹ ਦੋਨੇ ਸਮਗਲੇ ਦਾ ਨਾਮ ਲਿਆ ਜੋਬਨ ਕਲੇਰ ਤੇ ਗੋਪੀ ਜਿਹੜਾ ਚਕਾਵਾ ਹੈ ਉਹ ਨੋਟੋਰੀਅਸ ਡਰਗ ਸਮਗਲਰਸ ਨੇ ਉਹਨਾਂ ਦੇ ਇਹ ਜਿਹੜਾ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨਵੀਲ ਹੋਇਆ ਹੈ। ਜਿਹੜਾ ਮੁਲਾਜ਼ਮ ਆ ਕਿੰਨੀ ਦੇਰ ਤੋਂ ਇਦਰਾਜ਼ ਕੀਆ ਗਿਆ ਫਸਾਧ ਕੀਆ ਹੈ ਜਿਹੜਾ 28 ਸਾਲ ਦਾ ਲੜਕਾ ਤੇ 2016 ਚ ਭਰਤੀ ਹੋਇਆ ਸੀਗਾ ਪੁਰਾਣਾ ਕੇਸ ਕੋਈ ਨਹੀਂ ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ ਉਹ ਤੇ ਕੋਈ ਸ਼ੱਕ ਨਹੀਂ ਕਰਦਾ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਆ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ ਕੋਈ ਵੀ ਹੋਵੇ ਚਾਹੇ ਪੁਲਿਸ ਵਾਲਾ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ ਔਰ ਇਸ ਤੇ ਮੈਂ ਸਮਝਦਾ ਕਿ ਇੱਕ ਨਾਂ ਬੜੀ ਵੱਡੀ ਰੀਡ ਦੀ ਹੱਡੀ ਦੇ ਵਿੱਚ ਟੁੱਟੀ ਐ ਇਸ ਡਰਗ ਨਾ ਕਾਟਣ ਦੀ ਔਰ ਅੱਗੇ ਵੀ ਇਤਨਾ ਏਸੀ ਤੇ ਕੰਮ ਕਰਦੇ ਰਹੇ ਸਰ ਇਹ ਤਨਾਤ ਕਿੱਥੇ ਕਿਉਂਕਿ ਸਾਡੇ ਇੱਕ ਡੀਐਸਪੀ ਨੇ ਲਗਾਉਣੇ ਦੇ ਵਿੱਚ ਉਹਨਾਂ ਨੇ ਲਗਾਇਆ ਹੋਇਆ ਸੀ ਸਰ ਇਹ ਆਪ ਕੋਈ ਡਾ ਪੁਲਿਸ ਬੁਲਾ ਦੇ ਬਟਾ ਤੰਗਾ ਰੈਕਟਰ ਚਲਾ ਕੇ ਸਰ ਰੈਕਟਰ ਨਹੀਂ ਚਲਾ ਰਿਹਾ ਕੋਰੀਅਰ ਬਣਾ ਹੋਇਆ ਸੀਗਾ ਜੀ ਆ ਚਲਾਤਾ ਇਹ ਚ ਦੇਖੋ ਜਿਹੜਾ مین ਬੰਦਾ ਤਾਂ ਇਹ ਨਹੀਂ ਲੀ ਹੈ ਗੜਗਾਉਂ ਬੇਸ ਔਰ ਉਹੀ ਸਾਰਾ ਕੰਮ ਕਰਦਾ ਸੀ ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ਓਵਰ ਟੇਕਿੰਗ ਓਵਰ ਉਹ 6 ਬੰਦੇ ਸ਼ਾਮਲ ਨੇ ਬਾਕੀ ਸਰ ਕੋਈ ਸਮਝੋ ਕਿ ਇੰਨੀ ਕੀ ਅਮਾਉਂਟ ਹੋਏਗੀ ਕਿਉਂਕਿ ਅਮਾਉਂਟ ਕਾਫੀ ਹੈ ਜੀ ਪਰ ਹੁਣ ਜਿੰਨੀ ਕਰੇ ਸੀ ਰਿਕਵਰ ਕਰ ਸਕੇ ਉਹ ਹੋ ਗਈ ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਫਰਦਪੁਰ ਤੋਂ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ ਉਸ ਤਰੀਸੀਂ ਵਰਕ ਕਰ ਰਹੇ ਸਾਡੀ ਟੀਮ ਨੇ ਕਾਫੀ ਕੰਮ ਕੀਤਾ ਦਿੱਲੀ ਵੀ ਗੜਗਾਓ ਵੀ ਉਸ ਤੋਂ ਬਾਅਦ ਹੀ ਤੁਸੀਂ ਦੇਖੋ ਇਹਦਾ ਕੇਸ ਹੈ 9 4 ਦਾ ਦਰਜ ਹੈ ਜਿਹਦੇ ਵਿੱਚ 1 ਕਿਲੋ ਛੜੀ ਸੀ ਤੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨਸਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਇੰਨੇ ਲੰਬੇ ਸਮੇਂ ਦੇ ਵਿੱਚ ਸਾਰੀ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਕਰਕੇ ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਆ ਔਰ ਅੱਗੇ ਵੀ ਇੱਥੇ ਕਾਰਵਾਈ ਹੋ ਰਹੀ ਹੈ ਸਰ ਜੀ ਕੇ ਤੁਸੀਂ ਸਮਝਦੇ ਵੀ ਗੱਲ ਸਮਝਣੀ ਹੈ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਅਸਲੀ ਮਾਰਕੀਟ ਚ ਲੱਗ ਰਿਹਾ ਦੇਖੋ ਫਿਰ ਆਪਾਂ ਅਮੀ ਮੈਂ ਆਲਸ ਹੈਂਡ ਕੋਈ ਗੱਲ ਕਹਿ ਦਵਾ ਕੇਸ ਟੂ ਕੇਸ ਡਿਪੈਂਡ ਕਰਦਾ ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ ਹੈ ਅਸੀਂ ਉਹ ਡੀਪਲੀ ਇਨਵੈਸਟੀਗੇਟ ਕਰਦੇ ਹਾਂ ਸ਼ਾਇਦ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਕਿਉਂਕਿ ਬਿਹਾਈਂਡ ਦੀ ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਤੂੰ ਅਨਵੀਲ ਕਿ ਸਾਰਾ ਨੈਟਵਰਕ ਨੂੰ ਇਕਦਮ ਐਕਸਪੋਜ਼ ਕਰਨਾ ਇੱਥੇ ਕਿਤੇ ਬੰਦੇ ਕੋ ਗੜਗਾਉਂ ਬੈਠਾ ਕੋ ਭਗਵਾਨੀ ਦਾ ਬੰਦਾ ਕੋ ਕਿਥੋਂ ਦਾ ਉਹ ਕਿੱਦਾਂ ਜੁੜੇ ਹੋਏ ਆ ਅੱਜ ਕੱਲ ਟੈਕਨੋਲੋਜੀ ਦਾ ਯੂਜ਼ ਕਰਦੇ ਆ ਵਕਫਾ ਐਪਸ ਯੂਜ਼ ਕੀਤੇ ਜਾ ਰਹੇ ਆ ਕਾਫੀ ਪੇਨ ਸਟੇਕਿੰਗ ਤੇ ਲੰਬੀ ਕਿੰਨਾ ਚੈਲੰਜ ਹੈ ਨੂੰ ਇੱਥੇ ਵੱਡੇ ਰੈਕਡ ਨੂੰ ਦੇਖੋ ਮੈਂ ਤਾਂ ਸਮਝਦਾ ਕਿ ਕਾਫੀ ਵੱਡਾ ਚੈਲੰਜ ਸੀ ਜੀ ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ 9 April ਤੋਂ ਤੁਸੀਂ ਦੇਖੋ ਅੱਜ 19 ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਦਾਂ ਇਨਵੈਸਟੀਗੇਸ਼ਨ ਇੰਨੇ ਕਿ ਜਾਣ ਕੀਤੀ ਜਾ ਰਹੀ ਹੈ। ਹੋਰ ਵੀ ਤੇ ਉਹਦੇ ਸਾਥੀ ਨੇ ਜੀ ਸਾਰੇ ਸਾਰੇ ਜੁਰੇ ਹੋਏ ਨੇ। ਬਾਕੀ ਉਹਦੇ ਕੁਝ ਹੋਰ ਸਾਥੀ ਵੀ ਨੇ ਉਹਨਾਂ ਨੂੰ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਜੁਆਇਨ ਕੀਤੀ ਹੋਈ ਹੈ। ਔਰ ਕੁਝ ਤਾਂ ਅਸੀਂ ਦੇਖ ਰਹੇ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ ਗਵਾ ਬੰਦਨ ਆਈ ਵਿਟਨੈਸ ਉਹ ਸਾਰਾ ਕੁਝੜ ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋਵੇ। ਜਿੰਨੇ ਕੇਸ ਦੇਖੇ ਨੇ ਚਾਹੇ ਗੁਰਨੇ ਦਾਲੇ ਨੇ ਚਾਹੇ ਕੋਈ ਵੀ ਕੇਸਸ ਦੇਖਦੇ ਆ ਜਦੋਂ ਤੁਸੀਂ ਕੋਈ ਮਰਜ਼ਾ ਫੜਦੇ ਹੋ ਬੇਸਿਕਲੀ ਉਹਦਾ ਕੰਟੈਕਟ ਜਿਹੜਾ ਸਿੱਧਾ ਯੂਪੀ ਨੇ ਨਾਮ ਦਤਾ ਹੈ ਅਸੀਂ ਦੇਖਣਾ ਚਾਹੀਏ ਉਹ ਵਿਅਕਤੀ ਦੇ ਵਿੱਚ ਕੋਈ ਪਰਿਵਾਰੀ ਕੋਈ ਹੋਏ ਚ ਤਾਂ ਸਰ ਇਹ ਜਿਹੜੀ ਯੂਪੀ ਵਾਲੇ ਇਥੇ ਆ ਕੇ ਕੰਮ ਕਰਦੇ ਨੇ ਕੋਈ ਵੀ ਨਜ਼ਰ ਨਿਗਾਹ ਹੈ ਕਿ ਆ ਰੇਡੀਆਂ ਵਾਲਿਆਂ ਤੇ ਜਾਂ ਕੋਈ ਸਟੇਸ਼ਨ ਦੇ ਬਾਹਰ ਜਿਹੜੇ ਪੱਲੇ ਲਾ ਕੇ ਬੈਠੇ ਹੋਏ ਨੇ ਜਾਂ ਉਹਨਾਂ ਦੀ ਇਡੈਂਟੀਫਾਈਕੇਸ਼ਨ ਵਾਸਤੇ ਕਿ ਕੌਣ ਵਜ਼ੇ ਨੇ ਕਿੱਥੋਂ ਆਉਂਦੇ ਨੇ ਇੱਕ ਉਹ ਤਾਂ ਸਾਡੀ ਇੱਕ ਐਕਸਰਸਾਈਜ਼ ਜਿਹੜੀ ਹੈ ਸਟ੍ਰੇਂਜਰ ਰੂਲਸ ਵੈਰੀਫਿਕੇਸ਼ਨ ਚਲਦੀ ਰਹਿੰਦੀ ਹੈ ਦੇਖੋ ਕਸੋ ਜਦੋਂ ਆਪਾਂ ਕਰਦੇ ਆ ਆਰਡਰਨਾਂ ਸਭ ਤੋਂ ਆਪਰੇਸ਼ਨ ਉਹਦੇ ਚ ਸਾਰੀਆਂ ਚੀਜ਼ਾਂ ਇਹ ਦੇਖਦੇ ਰਹਿੰਦੀ ਹੈ ਪੁਲਿਸ ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬਲੈਂਕ ਹੈ ਉਹ ਸਾਰੇ ਕੰਮ ਕਰਦੇ ਰਹਿੰਦੇ ਆ ਬਟ ਕੇਸ ਤੋਂ ਕੇਸ ਜਿੱਦਾਂ ਮੈਂ ਪਹਿਲਾਂ ਰਿਕੁਐਸਟ ਕੀਤੀ ਹੈ ਉਹ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਹੈ ਔਰ ਕਿੱਦਾਂ ਉਹਦੀ ਐਵੀਡੈਂਸ ਸਾਨੂੰ ਮਿਲਦੀ ਹੈ ਬਿਕੋਜ਼ ਪ੍ਰੋਸੀਕਿਊਟ ਕਰਨ ਵਾਸਤੇ ਐਵੀਡੈਂਸ ਹੀ ਬਹੁਤ ਜ਼ਰੂਰੀ ਹੈ ਥੈਂਕ ਯੂ ਜੀ